ਦੇ ਮੁੱਦੇ ਚੁੱਕਣਾ, ਸਰਕਾਰ ਤੋਂ ਮੰਗਾਂ ਕਰਨੀਆਂ, ਇਹ ਉਹਦੀ ਕਹਿ ਲਓ ਕਿ ਉਹਦੇ ਕਿੱਤੇ ਦਾ ਹਿੱਸਾ ਹੈ ਜਾਂ ਉਹਦਾ ਫਰਜ਼ ਵੀ ਬਣਦਾ। ਚਲੋ ਉਦੋਂ ਆਪਾਂ ਚੁੱਪ ਰਹੇ ਕਿ ਉਹ ਇੱਕ ਇਹ ਕਰਦਾ, ਪਰ ਉਦੋਂ ਕਰਦਾ ਹੀ ਭੰਡਪੁਣਾ ਹੀ ਸੀ, ਕਿੱਕਲੀਆਂ ਸੁਣਾਉਣੀਆਂ, ਜੇ ਉਹ ਇੱਕ ਇੰਟਰਟੇਨਮੈਂਟ ਸੀ, ਲੋਕਾਂ ਦੇ ਮੁੱਦੇ ਕਿਹੜੇ ਸੀ। ਪਰ ਫਿਰ ਵੀ ਚਲੋ ਉਹ ਇੱਕ ਹੁੰਦਾ ਸਤਿਕਾਰ ਕਰਕੇ ਬੰਦਾ ਚੁੱਪ ਰਹਿੰਦਾ ਵੀ ਚਲੋ ਕਿਸੇ ਪੋਲੀਟੀਕਲ ਪਾਰਟੀ ਦਾ ਆਗੂ ਹੈ, ਚੁੱਪ ਰਹੋ। ਪਰ ਹੁਣ ਜਦੋਂ ਇਹ ਮੁੱਖ ਮੰਤਰੀ ਬਣ ਗਏ, ਹੁਣ ਤਾਂ ਇਹ ਉਸ ਪੋਜੀਸ਼ਨ 'ਚ ਆ ਗਏ ਕਿ ਲੋਕਾਂ ਨੂੰ ਜਵਾਬ ਦੇਣ। ਹੁਣ ਇਹ ਨਹੀਂ ਹੈਗਾ ਕਿ ਤੁਸੀਂ ਕਦੇ ਕਿਸੇ ਨੂੰ ਕੁਛ ਬੋਲ ਦਿਓ, ਕਿਸੇ ਨੂੰ ਅਪਸ਼ਬਦ ਬੋਲ ਦਿਓ, ਭੱਦੀ ਸ਼ਬਦਾਵਲੀ ਬੋਲ ਦਿਓ। ਹੁਣ ਇਹਨਾਂ ਨੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਇੱਦਾਂ ਦੇ ਸ਼ਬਦ ਬੋਲੇ ਕਿ ਉਹ ਚੌਂਕੀਆਂ ਲਾਉਣ ਲੱਗ ਜਾਣ। ਉਹ ਦੇਖੋ ਕਿ ਸਤਿਕਾਰਯੋਗ ਆਗੂ ਹੈ, ਉਹ ਇੱਕ MP ਹੈ, 20 ਸਾਲ ਤੋਂ ਪਾਰਲੀਮੈਂਟ ਦੇ ਵਿੱਚ ਹੈਗੇ ਆ, 10 ਲੱਖ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ। ਤੁਸੀਂ ਇੱਦਾਂ ਬੋਲ ਰਹੇ ਹੋ ਕਿਸੇ ਸਤਿਕਾਰਯੋਗ ਔਰਤ ਨੂੰ, ਤੇ ਇਹ ਵਧੀਆ ਗੱਲ ਨਹੀਂ ਹੈਗੀ, ਕਿਉਂਕਿ ਕਾਰਨ ਕੀ ਹੈਗਾ ਕਿ ਤੁਹਾਡੇ ਕੋਲ ਕੋਈ ਵਿਜ਼ਨ ਨਹੀਂ ਹੈਗਾ, ਤੁਹਾਡੇ ਕੋਲੇ ਪੰਜਾਬ ਲਈ ਤੁਸੀਂ ਕੁਛ ਕੀਤਾ ਨਹੀਂ। ਹੜ੍ਹ ਆ ਗਏ, ਤੁਸੀਂ ਹੜ੍ਹਾਂ ਦੇ ਵਿੱਚ ਜਾ ਕੇ ਹਸਪਤਾਲ ਦੇ ਵਿੱਚ ਇੱਕ ਡਰਿਪ ਲਵਾਈ ਤੇ ਪੈ ਗਏ ਆਰਾਮ ਨਾਲ, ਤੇ 10 ਕੁ ਦਿਨਾਂ ਬਾਅਦ ਤੁਸੀਂ ਬਾਹਰ ਨਿਕਲੇ, ਤੁਹਾਨੂੰ ਲੱਗਿਆ ਵੀ ਪਾਣੀ ਘੱਟ ਗਿਆ ਹੋਣਾ, ਲੋਕ ਭੁੱਲ ਗਏ ਹੋਣਗੇ। ਤੇ ਜਦੋਂ ਤੁਸੀਂ ਆਏ, ਲੋਕਾਂ ਨੇ ਸਵਾਲ ਕਰਨੇ ਸ਼ੁਰੂ ਕਰਤੇ। ਜੇ ਸਵਾਲ ਕਰਨੇ ਸ਼ੁਰੂ ਕੀਤੇ ਤਾਂ ਤੁਸੀਂ ਪਹਿਲਾਂ ਤਾਂ ਇਹ ਕਹਿਣਾ ਸ਼ੁਰੂ ਕਰਤਾ ਕਿ ਤੁਸੀਂ ਤਾਂ PTC ਤੋਂ ਆ, ਤੁਸੀਂ ਤਾਂ ਅਕਾਲੀ ਦਲ ਤੋਂ ਹੈ। ਜਦੋਂ ਉਹਨਾਂ ਨੇ ਇਹ ਵੀ ਕਹਿਤਾ ਵੀ ਚੱਲ ਜਵਾਬ ਦੇ, ਕਿਸੇ ਤੋਂ ਮਰਜ਼ੀ ਹੋਈਏ, ਤਾਂ ਫਿਰ ਤੁਸੀਂ ਵੈਸੇ ਹੀ ਇੱਧਰ ਉੱਧਰ ਲੀਆਂ ਅੱਲ ਪਟੱਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਤਾਂ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਤੁਸੀਂ ਪੰਜਾਬ ਨੂੰ ਜਵਾਬ ਦਿਓ। ਤੁਸੀਂ 4 ਸਾਲ ਤੋਂ ਚੁਣੇ ਹੋਏ ਮੁੱਖ ਮੰਤਰੀ ਹੋ, ਤੁਸੀਂ ਹਿਸਾਬ ਦਿਓ ਕਿ 4 ਸਾਲਾਂ 'ਚ ਤੁਸੀਂ ਲੋਕਾਂ ਲਈ ਕੀ ਕੀਤਾ। ਤੁਸੀਂ ਬੀਬੀਆਂ ਨੂੰ 1000 ਰੁਪਈਆ ਕਿਉਂ ਨਹੀਂ ਦਿੱਤਾ? ਤੁਸੀਂ 2500 ਪੈਨਸ਼ਨ ਕਿਉਂ ਨਹੀਂ ਦਿੱਤੀ? ਤੁਸੀਂ ਜਿਹੜੇ ਲੋਕਾਂ ਦੇ 10,77,000 ਕਾਰਡ ਕੱਟੇ, ਉਹ ਕਿਉਂ ਨਹੀਂ ਬਹਾਲ ਕੀਤੇ? ਤੁਸੀਂ ਕੁੜੀਆਂ ਦੀਆਂ ਸ਼ਗਨ ਸਕੀਮਾਂ ਕਿਉਂ ਰੋਕੀਆਂ? ਤੁਸੀਂ ਬੱਚਿਆਂ ਤੋਂ 8ਵੀਂ 'ਚ ਫੀਸ ਲੈ ਰਹੇ ਹੋ, 9ਵੀਂ 'ਚ ਲੈ ਰਹੇ ਹੋ, ਜਿਹੜੇ SC ਬੱਚਿਆਂ ਤੁਸੀਂ ਫੀਸਾਂ ਲੈ ਰਹੇ ਹੋ, ਕੋਈ ਉਹਨਾਂ ਨੂੰ ਤੁਸੀਂ ਕਿਤਾਬਾਂ ਫਰੀ ਨਹੀਂ ਦਿੱਤੀਆਂ। ਤੁਸੀਂ ਉਹਨਾਂ ਦੇ ਜਿਹੜੇ ਹੈਗੇ ਆ ਦਾਖਲੇ ਫੀਸਾਂ ਲੈ ਰਹੇ ਹੋ, ਤੁਸੀਂ ਸਾਈਕਲ ਨਹੀਂ ਦਿੱਤੇ। ਤੁਸੀਂ ਦਿੱਤਾ ਕੀ ਹੈ? ਤੁਸੀਂ ਲੋਕਾਂ ਦੇ ਜਿਹੜੇ ਹੈਗੇ ਆ 2 ਰੁਪਏ ਕਿਲੋ ਵਾਲੀ ਕਣਕ ਬੰਦ ਕਰਤੀ, ਦਾਲ ਬੰਦ ਕਰਤੀ, ਤੁਸੀਂ ਕੁਛ ਨਹੀਂ ਕੀਤਾ। ਤੁਸੀਂ ਜਵਾਬ ਦਿਓ। ਹੜ੍ਹ ਆ ਗਏ, 23 ਚ ਆ ਗਏ, ਹੁਣ ਆ ਗਏ, ਤੁਸੀਂ ਲੋਕਾਂ ਨੂੰ ਪੰਜੀ ਨਹੀਂ ਦਿੱਤੀ। ਮੈਂ ਮੁਰਗੀ ਦੇ ਪੈਸੇ, ਮੈਂ ਬੱਕਰੀ ਦੇ ਪੈਸੇ ਦੇਊ, ਮੈਂ ਕੱਦੂ ਦੇ ਵੀ ਦੇਊ, ਮੈਂ ਦੁਬਾਰਾ ਝੋਨਾ ਲਾਉਣ ਦੇ ਵੀ, ਤੁਸੀਂ ਕੱਖ ਨਹੀਂ ਦਿੱਤਾ। ਤੁਸੀਂ ਜਵਾਬ ਦਿਓ ਤਾਂ ਜਿਹੜਾ ਹੈਗਾ ਲੋਕ ਮੰਨਣਗੇ। ਤੁਸੀਂ ਅੱਲ ਪਟੱਲ ਨਾ ਮਾਰੋ। ਇਸ ਮੁੱਦੇ ਨੂੰ ਲੈ ਕੇ ਅਸੀਂ ਧਰਨਾ ਦਿੱਤਾ ਵੀ ਜੇ ਤੁਸੀਂ ਹੁਣ ਇਹੋ ਜਿਹੀਆਂ ਗੱਲਾਂ ਕੀਤੀਆਂ, ਅਸੀਂ ਬਰਦਾਸ਼ਤ ਨਹੀਂ ਕਰਦੇ।
ਕਿ ਇਹ ਜਿਹੜੀ ਸਰਕਾਰ ਹੈ, 3.5 ਸਾਲ ਹੋ ਗਏ, ਹਰ ਇੱਕ ਚੀਜ਼ ਦੇ ਲਈ ਕੋਈ ਨਾ ਕੋਈ ਬਹਾਨਾ ਤੋੜਦੇ ਨੇ ਔਰ ਸੈਂਟਰ ਦੀ ਸਰਕਾਰ ਦੇ ਉੱਤੇ ਆਰੋਪ ਲਗਾਉਂਦੇ ਨੇ। ਮੈਂ ਪੁੱਛਣਾ ਚਾਹੁੰਦੀ ਹਾਂ ਭਗਵੰਤ ਮਾਨ ਜੀ ਨੂੰ ਕਿ ਤੁਹਾਨੂੰ ਇੰਨੀ ਵੱਡੀ ਬਹੁਮਤ ਦੇ ਵਿੱਚ ਲੋਕਾਂ ਨੇ ਅੱਖਾਂ ਮੀਚ ਕੇ ਵੋਟਾਂ ਪਾਈਆਂ, 92 ਤੁਹਾਡੇ ਆਏ MLA, ਤੁਹਾਡੀ ਕੋਈ ਜ਼ਿੰਮੇਵਾਰੀ ਹੈ ਨਹੀਂ? ਇਹ ਇੱਕ ਕਮੇਡੀਅਨ ਸ਼ੋਅ ਨਹੀਂ ਹੈ, ਤੁਸੀਂ ਸਟੇਜ ਤੇ ਨਹੀਂ ਹੋ, ਤੁਸੀਂ ਮੁੱਖ ਮੰਤਰੀ ਹੋ।
ਉਹ ਛੱਡੋ ਗੱਲਾਂ ਜਿਹੜੀਆਂ ਸਟੇਜ ਦੀਆਂ ਕਰੀਦੀਆਂ ਲੋਕਾਂ ਨੂੰ ਖੁਸ਼ ਕਰਨ ਲਈ, ਲੋਕਾਂ ਨੂੰ ਬੁਖਲਾਉਣ ਦੇ ਲਈ। ਤੁਸੀਂ ਆਪਣੀ ਸੀਰੀਅਸ ਤਰੀਕੇ ਦੇ ਨਾਲ ਗੱਲ ਦੱਸੋ। ਠੀਕ ਹੈ, ਜ਼ਰੂਰ ਮਦਦ ਮੰਗੋ। ਇਸ ਟਾਈਮ ਦੇ ਉੱਤੇ ਮੰਗਣ ਦੇ ਬਜਾਏ ਵੀ ਲੋਕ ਸਾਡੇ ਇੰਨੇ ਦਿਆਲੂ ਨੇ ਕਿ ਆਪਣੇ ਆਪ ਆ ਕੇ ਦਿੰਦੇ ਨੇ, ਪਰ ਤੁਸੀਂ ਆਪਣੀ ਇੱਕ ਜ਼ਿੰਮੇਵਾਰੀ ਸਮਝੋ। ਜ਼ਿੰਮੇਵਾਰੀ ਮੇਰੇ ਖਿਆਲ 'ਚ ਇਹਨਾਂ ਨੇ ਅੱਜ ਤੱਕ ਨਹੀਂ ਸਮਝੀ। ਇਹ ਖਾਲੀ ਐਡਵਰਟਿਸਮੈਂਟ, ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ, ਝੂਠ ਨੂੰ ਸੱਚ ਬਣਾਉਣ ਦੇ ਲਈ ਇਹ ਗੱਲ ਕਰਦੇ ਨੇ। ਔਰ ਮੇਰੇ ਖਿਆਲ 'ਚ ਹੁਣ ਟਾਈਮ ਆ ਗਿਆ ਕਿ ਲੋਕਾਂ ਦੀਆਂ ਵੀ ਅੱਖਾਂ ਖੁੱਲ੍ਹ ਗਈਆਂ ਨੇ, ਇਹਨਾਂ ਨੂੰ ਪੂਰਾ ਜਵਾਬ ਮਿਲੂਗਾ। ਪਰ ਦੁੱਖ ਦੀ ਗੱਲ ਇਹ ਹੈ ਅੱਜ ਦੀ ਘੜੀ ਦੇ ਵਿੱਚ ਕਿ ਪੰਜਾਬ ਨੂੰ ਇਹਨਾਂ ਨੇ ਬਹੁਤ ਪਿੱਛੇ ਸਿੱਟ ਕੇ ਤਬਾਹ ਕਰ ਦਿੱਤਾ।
ਮੈਮ, ਅੱਜ ਇੱਕ ਨਿੱਜੀ ਚੈਨਲ ਦੇ ਉੱਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੁਹਾਡੇ ਪਰਿਵਾਰ ਨੂੰ ਡਾਕੂ ਆਖਿਆ ਔਰ ਕਿਹਾ ਕਿ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਇਹ ਰਹੇ, ਲੁੱਟ ਕਰਦੇ ਰਹੇ ਨੇ, ਔਰ ਅੱਜ ਘਰ ਦੇ ਵਿੱਚ ਮੋਤੀ ਮਹਿਲ ਦੇ ਵਿੱਚ ਉਹਨਾਂ ਦਾ ਝੰਡਾ ਵੀ ਲੱਗਿਆ ਹੋਇਆ। ਕਿਵੇਂ ਵੇਖੀ ਤੁਸੀਂ ਸਟੇਟਮੈਂਟ ਨੂੰ ਜੋ?
ਹਾਂ, ਮੈਂ ਆਂਦੇ ਆਂਦੇ ਮੈਨੂੰ ਨਿਊਜ਼ 18 ਦਾ ਇਹ ਜਿਹੜਾ ਸੀਗਾ ਉਹ ਆਇਆ ਹੈਗਾ। ਮੈਂ ਦੇਖੋ ਬਹੁਤ ਕੁਝ ਕਹਿ ਸਕਦੀ ਹਾਂ, ਪਰ ਇਹ ਮਾਇਨੇ ਨਹੀਂ ਰੱਖਦਾ ਕਿ ਇੱਕ ਗੈਰ ਜ਼ਿੰਮੇਵਾਰੀ ਸਟੇਟਮੈਂਟ ਕੋਈ ਦੇ ਔਰ ਉਸ ਦਾ ਅਸੀਂ ਤੂ ਤੂ ਮੈਂ ਮੈਂ ਦੇ ਵਿੱਚ ਜਵਾਬ ਦਈਏ। ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਇਹ ਜਿਹੜਾ ਘਰ ਹੈ, ਅਸੀਂ ਸਿਰ ਝੁਕਾ ਕੇ ਬਹੁਤ ਹੀ ਨਿਮਰਤਾ ਦੇ ਨਾਲ, ਸ਼ਰਧਾ ਦੇ ਨਾਲ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਗੁਰੂ ਸਾਹਿਬ ਦਸਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਨੇ ਇਸ ਘਰ ਨੂੰ ਵਰ ਦਿੱਤਾ, ਇਸ ਘਰ ਦੇ ਸਿਰ ਤੇ ਮਿਹਰ ਭਰਿਆ ਹੱਥ ਧਰਿਆ। ਔਰ ਜਿੱਥੇ ਤੱਕ ਇਹ ਝੰਡਾ ਝੁਲਾ, ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਜੋ ਮਰਜ਼ੀ ਇਹ ਕਹਿਣ, ਪੇਸ਼ਾ ਇਹਨਾਂ ਦਾ ਇਹੋ ਜਿਹਾ ਹੀ ਹੈ ਬੋਲਣ ਦਾ, ਗੱਲਾਂ ਦੀ ਗੱਲ ਬਣਾਉਣ ਦਾ, ਉਹ ਸਾਡੇ ਤੇ ਕੋਈ ਅਸਰ ਨਹੀਂ। ਜਦ ਗੁਰੂ ਸਾਹਿਬ ਦੀ ਮਿਹਰ ਹੈ, ਸਾਨੂੰ ਸਭ ਕੁਝ ਆ ਗਿਆ। ਔਰ ਦੂਜੀ ਜਿਹੜੀ ਗੱਲ ਮੈਂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਕਹਿ ਰਹੇ ਹੋ ਕਿ ਝੰਡਾ ਲਹਿਰਾ ਰਿਹਾ, ਝੰਡਾ ਇੱਥੇ ਕੋਈ ਨਹੀਂ ਲਹਿਰਾ ਰਿਹਾ। ਹਾਂ, ਸਭ ਤੋਂ ਉੱਪਰ ਛੱਤ ਤੇ ਜਿੱਥੇ ਗੁਰਦੁਆਰਾ ਸਾਹਿਬ ਹੈ, ਉੱਥੇ ਗੁਰੂ ਸਾਹਿਬ ਦੇ ਸ਼ਸਤਰ, ਗੁਰੂ ਸਾਹਿਬ ਦਾ ਹੁਕਮਨਾਮਾ ਜਿਹਦੇ ਵਿੱਚ ਲਿਖਿਆ ਤੇਰਾ ਘਰ ਮੇਰਾ ਅਸੈ, ਔਰ ਜੋ ਅਸੀਂ ਖੋਲ੍ਹ ਨਹੀਂ ਸਕਦੇ, ਜੋ ਦਸਵੇਂ ਪਾਤਸ਼ਾਹ ਨੇ ਭੇਜੇ ਆਪਣੇ ਝੰਡੇ, ਆਪਣੇ ਜਿਹੜੇ ਉਹਨਾਂ ਦੇ ਸਟੈਂਡਰਡ ਬੋਲੀਦਾ ਝੰਡੇ, ਉਹ ਪਏ ਨੇ, ਪਰ ਉਹ ਸ਼ਬਦ ਵਿੱਚ ਬੰਦ ਨੇ, ਕਿਉਂਕਿ ਉਹਨਾਂ ਨੂੰ ਖੋਲ੍ਹਾਂਗੇ ਤਾਂ ਉਹਦਾ ਚੂਰਾ ਚੂਰਾ ਹੋ ਜਾਊਗਾ। ਉਹ ਝੰਡੇ ਜ਼ਰੂਰ ਹੈਗੇ ਨੇ, ਬੁਲੰਦ ਨੇ ਔਰ ਗੁਰਦੁਆਰਾ ਸਾਹਿਬ ਦੇ ਘਰ ਦੇ ਸਭ ਤੋਂ ਉੱਚੇ ਸਥਾਨ ਦੇ ਉੱਤੇ ਪਏ ਨੇ।